ਪ੍ਰੋਗਰੈਸਿਵ ਫਰੰਟ ਪੰਜਾਬ ਦੇ ਸੀਨੀਅਰ ਆਗੂਆਂ ਦੀ ਅਗਵਾਈ ਵਿੱਚ ਰਹਾਇਸ਼ੀ ਏਰੀਏ ਵਿੱਚ ਖੋਲੇ ਸ਼ਰਾਬ ਦੇ ਠੇਕੇ ਨੂੰ ਬੰਦ ਕਰਾਉਣ ਲਈ ADC ਡਿਵੈਲਪਮੈਂਟ ਸ਼੍ਰੀਮਤੀ ਗੀਤਿਕਾ ਸਿੰਘ ਮੋਹਾਲੀ ਨੂੰ ਦਿੱਤਾ ਮੰਗ ਪੱਤਰ। ਵਾਰਡ ਨੰਬਰ 15 ਦੇ ਸਮਾਜ ਸੇਵੀ ਆਗੂ ਧਨਵੰਤ ਸਿੰਘ ਛਿੰਦਾ ਤੇ ਸ਼੍ਰੀਮਤੀ ਮਿਹਰ ਕੌਰ ਐਮਸੀ ਅਤੇ ਹੋਰ ਸਮਾਜ ਸੇਵੀ ਆਗੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਗੂਆਂ ਨੇ ਕਿਹਾ ਕਿ ਮੁਹੱਲੇ ਤੇ ਲੋਕਾਂ ਨੇ ਕਈ ਵਾਰ ਐਸਡੀਐਮ ਖਰੜ ਨੂੰ ਠੇਕਾ ਚੁਕਾਉਣ ਦੀ ਬੇਨਤੀ ਕੀਤੀ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਨੇ ਕਿਹਾ ਕਿ ਜਨਤਕ ਥਾਵਾਂ ਤੇ ਖੋਲੇ ਸ਼ਰਾਬ ਦੇ ਠੇਕੇ ਨੂੰ ਚੁਕਾਉਣ ਲਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਫਰੰਟ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਜਨਤਕ ਥਾਵਾਂ ਤੇ ਸ਼ਰਾਬ ਦੇ ਠੇਕੇ ਖੋਲ੍ਹਣ ਦੀ ਇਜਾਜ਼ਤ ਦੇਣ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਕੋਈ ਫਾਇਦਾ ਨਹੀਂ। ਮੰਡਲ ਪ੍ਰਧਾਨ ਖਰੜ ਅਮਰੀਕ ਸਿੰਘ ਹੈਪੀ ਨੇ ਕਿਹਾ ਕਿ ਜਿੱਥੇ ਇਹ ਠੇਕਾ ਖੋਲ੍ਹਿਆ ਗਿਆ ਹੈ, ਇਸ ਦੇ ਨੇੜੇ ਹੀ ਗੁਰਦੁਆਰਾ ਸਾਹਿਬ ਤੇ ਪਾਰਕ ਸਥਿਤ ਹੈ। ਸਰਕਾਰ ਇੱਥੋਂ ਦੇ ਵਸਨੀਕਾਂ ਨੂੰ ਕੋਈ ਵੱਡਾ ਫੈਸਲਾ ਲੈਣ ਲਈ ਮਜਬੂਰ ਨਾ ਕਰੇ। ਆਓ ਦੇਖਦੇ ਹਾਂ, ਮੰਗ ਪੱਤਰ ਦੇਣ ਤੋਂ ਬਾਅਦ ਆਗੂਆਂ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਮਾਵੀ ਸਾਹਿਬ ਜੀ, ADC ਮੈਡਮ ਨੂੰ ਅੱਜ ਮੰਗ ਪੱਤਰ ਦਿੱਤਾ ਜੀ, ਕੀ ਮਾਮਲਾ ਜੀ?
ਅੱਜ ਅਸੀਂ ADC ਸਾਹਿਬ ਗੀਤਿਕਾ ਸਿੰਘ ਜੀ ਨੂੰ ਮਿਲੇ ਆ। ਪ੍ਰੋਬਲਮ ਇਹ ਸੀ ਕਿ ਨੇਚਰ ਰੋਡ ਤੇ ਠੇਕਾ ਖੁੱਲ੍ਹਿਆ, ਜਿਹੜਾ ਆਬਾਦੀ ਦੇ ਵਿੱਚ ਹੈ, ਸੈਕਟਰ ਨੰਬਰ 4 ਦੇ ਵਿੱਚ। ਤੇ ਠੇਕੇ ਦੇ ਸਾਹਮਣੇ ਇੱਕ ਕੈਪਟਨ ਕਮਲਜੀਤ ਸਿੰਘ, ਜਿਹੜੇ ਸਾਡੇ ਮਿਨਿਸਟਰ ਆ, ਉਹਨਾਂ ਦੇ ਨਾਂ ਤੇ ਪਾਰਕ ਬਣਿਆ ਹੋਇਆ, ਉਹਦੇ ਨਾਲ ਹੀ ਸ਼ਮਸ਼ਾਨ ਘਾਟ ਹੈ ਤੇ ਉਹਦੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਵੀ ਹੈ ਤੇ ਥੋੜਾ ਜਿਹਾ ਅੱਗੇ ਜਾਈਏ ਤਾਂ ਇੱਕ ਸਕੂਲ ਵੀ ਹੈ ਉਹਦੇ ਨਾਲ ਹੀ। ਪਰ ਇਹ ਬੜੀ ਨਿੰਦਣਯੋਗ ਗੱਲ ਹੈ ਕਿ ਇੱਕ ਪਾਸੇ ਤਾਂ ਸਰਕਾਰ ਨੇ ਇੱਕ ਯੁੱਧ ਚਲਾਇਆ ਹੋਇਆ, ਯੁੱਧ ਨਸ਼ਿਆਂ ਵਿਰੁੱਧ, ਤੇ ਦੂਜੇ ਪਾਸੇ ਜਿੱਥੇ ਲੋਕਾਂ ਦੇ ਘਰ ਹੈ, ਘਰਾਂ ਦੇ ਵਿੱਚ ਇੱਕ ਠੇਕਾ ਖੋਲ੍ਹਿਆ ਗਿਆ ਹੈ। ਇਹ ਬਹੁਤ ਮਾੜੀ ਗੱਲ ਹੈ। ਅਸੀਂ ਕਹਿੰਦੇ ਹਾਂ ਕਿ ਜੇ ਤੁਸੀਂ ਖੁਦ ਹੀ ਲੋਕਾਂ ਨੂੰ ਸ਼ਰਾਬ ਉਹਨਾਂ ਦੇ ਘਰ ਦੇ ਨੇੜੇ ਠੇਕਾ ਖੋਲ੍ਹ ਕੇ ਪਰੋਸ ਰਹੇ ਆ, ਤੇ ਫਿਰ ਨਸ਼ੇ ਕਿਵੇਂ ਹਟਣਗੇ? ਜਿਹੜਾ ਸ਼ਰਾਬ ਦਾ ਨਸ਼ਾ, ਮੇਰਾ ਖਿਆਲ ਹੈ ਹੋਰ ਸਾਰੇ ਨਸ਼ਿਆਂ ਨਾਲੋਂ ਹੀ ਮਾੜਾ ਹੈ, ਕਿਉਂਕਿ ਸ਼ਰਾਬ ਪੀ ਕੇ ਹੀ ਜ਼ਿਆਦਾ ਲੋਕ ਗਲਤੀਆਂ ਕਰਦੇ ਆ। ਇਹ ਠੇਕਾ ਜਿਹੜਾ, ਇਹਦੇ ਸਾਹਮਣੇ ਪਾਰਕ ਹੈ, ਲੋਕ ਠੇਕੇ ਤੋਂ ਸ਼ਰਾਬ ਲੈ ਕੇ ਪਾਰਕ ਦੇ ਵਿੱਚ ਬੈਠ ਕੇ ਪੀਂਦੇ ਆ ਤੇ ਉੱਥੇ ਹੀ ਲੇਟੀ ਜਾਂਦੇ ਆ। ਉੱਥੇ ਸਾਡੀਆਂ ਬੀਬੀਆਂ, ਭੈਣਾਂ ਤੇ ਸਾਡੇ ਬਜ਼ੁਰਗ ਸੈਰ ਕਰਨ ਵਾਸਤੇ ਆਉਂਦੇ ਨੇ ਤੇ ਬੱਚੇ ਉੱਥੇ ਸ਼ਾਮ ਦੇ ਟਾਈਮ ਸਾਰੇ ਖੇਡਦੇ ਆ। ਇਸ ਕਰਕੇ ਅੱਜ ਅਸੀਂ ADC ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਰੰਤ ਇਸ ਠੇਕੇ ਨੂੰ ਬੰਦ ਕਰਾਇਆ ਜਾਵੇ। ਅਗਰ ਜੇਕਰ ਠੇਕਾ ਬੰਦ ਨਹੀਂ ਹੁੰਦਾ, ਤਾਂ ਅਸੀਂ ਸਰਕਾਰ ਨੂੰ 15 ਦਿਨ ਦਾ ਅਲਟੀਮੇਟਮ ਦਿੰਦੇ ਹਾਂ। ਉਸ ਤੋਂ ਬਾਅਦ ਇੱਕ ਵੱਡੇ ਪੱਧਰ ਤੇ ਧਰਨਾ ਵੀ ਦਿੱਤਾ ਜਾਊ।
ਧਾਲੀਵਾਲ ਸਾਹਿਬ ਜੀ, ਕੀ ਕਹੋਗੇ ਜੀ ਇਸ ਬਾਰੇ?
ਅਸੀਂ ਤਾਂ ਇਹ ਕਹਾਂਗੇ ਵੀ ਜਿਹੜੀ ਠੇਕਾ ਖੋਲਿਆ ਹੈ, ਕਿੰਨੇ ਦਿਨ ਦਾ ਅਖਬਾਰਾਂ 'ਚ ਵੀ ਆਇਆ, ਲੋਕ ਸੰਘਰਸ਼ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੇ ਸਰਕਾਰ ਚੁਣੀ ਹੈ, ਤਾਂ ਹਰ ਇੱਕ ਕੰਮ ਵਾਸਤੇ ਲੋਕਾਂ ਨੂੰ ਧਰਨੇ ਲਾਉਣੇ ਪੈ ਰਹੇ ਨੇ, ਹਰ ਇੱਕ ਗੱਲ ਵਾਸਤੇ ਅਫਸਰਾਂ ਨੂੰ ਕੋਲ ਜਾਣਾ ਪੈ ਰਿਹਾ ਵਾਰ-ਵਾਰ। ਇਹ ਸਾਬਤ ਕਰਦਾ ਹੈ ਵੀ ਜਿਹੜੀ ਸਰਕਾਰ ਹੈ ਫੇਲ ਹੋ ਚੁੱਕੀ ਹੈ ਤੇ ਖਾਸ ਕਰ ਖਰੜ ਦੀ MLA ਤੇ MP ਸਾਹਿਬ, ਜਿਨ੍ਹਾਂ ਦੀ ਡਿਊਟੀ ਸੀ, ਜਿਨ੍ਹਾਂ ਨੇ ਵੋਟਾਂ ਲਈਆਂ ਤੇ 27 ਚ ਫੇਰ ਵੋਟਾਂ ਲੈਣ ਨੂੰ ਤਿਆਰ ਹੈ, ਉਹਨਾਂ ਦੀ ਡਿਊਟੀ ਬਣਦੀ ਸੀ ਵੀ ਇਹਨੂੰ ਇਮੀਡੀਏਟਲੀ ਜਦੋਂ ਉਹਨਾਂ ਦੇ ਮੈਟਰ ਆਇਆ ਸੀ ਧਿਆਨ ਵਿੱਚ, ਪ੍ਰੈਸ 'ਚ ਵੀ ਗਿਆ, SDM ਸਾਹਿਬ ਨੂੰ ਮਿਲਿਆ, ਤੁਰੰਤ ਉਠਾਉਣਾ ਚਾਹੀਦਾ ਸੀ। ਇਹ ਸਰਕਾਰ ਹੈ ਜਿਹੜੀ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਵੀ ਸਰਕਾਰ ਨਾਮ ਦੀ ਚੀਜ਼ ਹੈ ਜਿਹੜੀ ਉਹ ਪੰਜਾਬ 'ਚ ਨਹੀਂ ਹੈ, ਖਾਸ ਕਰ ਖਰੜ 'ਚ ਤਾਂ ਹੈ ਹੀ ਨਹੀਂ। ਹਰ ਕੰਮ ਤੇ ਜੇ ਟੋਆ ਪੈ ਜੇ ਸੜਕ ਤੇ ਉਹ ਵੀ ਧਰਨਾ ਲਾਉਣਾ ਪੈਂਦਾ ਹੈ, ਜੇ ਛੋਟਾ ਜਿਹਾ ਕੰਮ ਹੋਵੇ ਧਰਨਾ ਲਾਉਣਾ ਪੈਂਦਾ ਹੈ। ਤੇ DC ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਖਰੜ ਵੱਲ ਧਿਆਨ ਦੇਣਾ ਚਾਹੀਦਾ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ।
ਧਾਲੀਵਾਲ ਸਾਹਿਬ ਜੀ, ਇਹ ਜਿਹੜੇ ਸ਼ਰਾਬ ਦੇ ਠੇਕੇ ਆ ਜੀ, ਇਹ ਨਸ਼ਿਆਂ ਵਿਰੁੱਧ ਜਿਹੜੀ ਜੰਗ ਇਹਨਾਂ ਨਾਲ ਛਿੜੀ ਹੋਈ ਹੈ, ਨਸ਼ਿਆਂ ਵਿਰੁੱਧ ਯੁੱਧ ਕਹਿੰਦੇ ਨੇ ਮੁਹਿੰਮ ਹੈ, ਇਹ ਸ਼ਰਾਬ ਉਹਦੇ ਵਿੱਚ ਆਉਂਦੀ ਨਹੀਂ ਹੈਗੀ?
ਇਹ ਸਾਬਤ ਕਰਦੀ ਹੈ ਵੀ ਸਰਕਾਰ ਬਿਲਕੁਲ ਗੱਲਾਂ ਹੀ ਕਰਦੀ ਹੈ। ਤੇ ਸਾਡੇ ਸੰਵਿਧਾਨ 'ਚ ਵੀ ਲਿਖਿਆ, ਸਾਡੇ ਸੰਵਿਧਾਨ 'ਚ ਲਿਖਿਆ ਵੀ ਸਰਕਾਰ ਨੇ ਹੌਲੀ ਹੌਲੀ ਜਿਹੜੀ ਸ਼ਰਾਬ ਦੀ ਖਪਤ ਹੈ ਉਹ ਹਰ ਇੱਕ ਸਟੇਟ 'ਚ ਘਟਾਉਣੀ ਹੈ। ਇਹ ਤਾਂ ਸਗੋਂ ਸੰਵਿਧਾਨ ਦੀ ਗੱਲ ਵੀ ਨਹੀਂ ਸਮਝ ਰਹੇ। ਇਹ ਸਾਰਾ ਮਾਫੀਆ ਇਕੱਠਾ ਹੋਇਆ, ਇਹਨਾਂ ਨੂੰ ਕੋਈ ਲੋਕਾਂ ਦਾ ਫਿਕਰ ਨਹੀਂ, ਕੋਈ ਕੁਛ ਨਹੀਂ। ਪੈਸੇ ਇਕੱਠੇ ਕਰਨੇ ਆ ਸਰਕਾਰ ਨੇ ਮਾਫੀਆ ਨਾਲ ਮਿਲ ਕੇ। ਜਿੱਦਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਇਹ ਸਾਰਿਆਂ ਦਾ ਰੇਤ ਮਾਫੀਆ, ਸ਼ਰਾਬ ਮਾਫੀਆ, ਸਾਰਾ ਮਾਫੀਆ ਹੈ। ਇਹ ਸਾਡੇ ਹਿਸਾਬ ਨਾਲ ਤਾਂ, ਪੰਜਾਬ ਦੇ ਲੋਕਾਂ ਦੇ ਹਿਸਾਬ ਨਾਲ ਤਾਂ ਅੱਗੇ ਨਾਲੋਂ ਵੀ ਜਿਹੜਾ ਵੱਧ ਚੁੱਕਾ।
Thank you. Amrik Singh ji, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੁੱਦੇ ਤੇ?
ਮੈਂ ਤਾਂ ਜਿਹੜੀ ਗੱਲ ਕਰਨੀ ਚਾਹੁੰਦਾ, ਸਾਡਾ ਜਿਹੜਾ ਪੰਜਾਬ ਹੈ, ਠੀਕ ਹੈ ਜੀ, ਛੇਵਾਂ ਦਰਿਆ ਹੈ ਜਿਹੜਾ ਭਗਵੰਤ ਮਾਨ ਜੀ ਨੇ ਪੂਰੇ ਪੰਜਾਬ ਵਿੱਚ ਚਲਾਇਆ ਹੋਇਆ। ਜਿਹੜੇ ਅਸੀਂ ਅੱਜ ਗੀਤਿਕਾ ਸਿੰਘ ਮੈਡਮ ਨੂੰ ਮਿਲਣ ਆਏ ਹਾਂ, ਜਿਸ ਕਾਰਨ ਦੇ ਇਹ ਜਿਹੜਾ ਠੇਕਾ ਹੈ, ਉੱਥੇ ਨਾਲੇ ਸਾਡੀ ਜਿਹੜੀ ਪਾਰਕ ਹੈ, ਸਾਬਕਾ ਕੈਬਨਿਟ ਮੰਤਰੀ ਬਹੁਤ ਵਧੀਆ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਨਾਮ ਸੀਗਾ, ਕੈਪਟਨ ਕਮਲਜੀਤ ਸਿੰਘ, ਠੀਕ ਹੈ ਜੀ। ਮੈਂ ਖੁਦ ਉੱਥੇ 10-15 ਸਾਲ ਰਿਹਾ। ਅਸੀਂ ਗੱਤਕੇ ਦੀ ਤਿਆਰੀ ਛੋਟੇ ਛੋਟੇ ਬੱਚਿਆਂ ਦੀ ਉੱਥੇ ਕਰਾਈ, ਹੁਣ ਵੀ ਉੱਥੇ ਬੱਚੇ ਆ ਜਿਹੜੇ ਖੇਡਦੇ ਆ। ਪਰ ਨਾਲ ਲੱਗਦੀ ਉਸ ਪਾਰਕ ਦੇ ਵਿੱਚ ਬੈਠ ਕੇ ਜਿਹੜੇ ਲੋਕ ਸ਼ਰਾਬੀ ਆ, ਉਹ ਪਾਰਕ ਦੇ ਵਿੱਚ ਬਹਿ ਕੇ ਦਾਰੂ ਪੀਂਦੇ ਆ, ਜਿੱਥੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਜਿਹੜੀਆਂ ਉੱਥੇ ਸਵੇਰੇ ਸ਼ਾਮ ਸੈਰ ਕਰਦੀਆਂ। ਔਰ ਉਸ ਦੇ ਨਾਲ ਜਿਹੜਾ ਠੇਕਾ ਹੈ, ਕਿਉਂਕਿ ਮੈਂ ਉੱਥੇ ਰਿਹਾ 10-15 ਸਾਲ, ਮੈਨੂੰ ਪਤਾ ਜਿਹੜਾ ਜਿੱਥੇ ਠੇਕਾ ਹੈ, ਉਸ ਜਗ੍ਹਾ ਤੋਂ ਸਵੇਰੇ ਘੱਟ ਤੋਂ ਘੱਟ 200-250 ਬੱਚਾ ਜਿਹੜਾ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਉੱਥੋਂ ਚੜ੍ਹਾਉਂਦੀਆਂ, ਬੱਚਿਆਂ ਨੂੰ ਸਕੂਲ ਚੜ੍ਹਾਉਂਦੀਆਂ, ਉੱਥੇ ਹੀ ਉਤਰਦੀਆਂ। ਜਿੰਨੀਆਂ ਵੀ ਪ੍ਰਾਈਵੇਟ ਬੱਸਾਂ ਜਿਹੜੀਆਂ ਸਕੂਲਾਂ ਦੀਆਂ ਆਉਂਦੀਆਂ, ਉੱਥੇ ਹੀ ਉਤਰਦੇ ਆ, ਉੱਥੇ ਹੀ ਚੜ੍ਹਦੇ ਆ। ਪਰ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਆ, ਅਸੀਂ ਉਹਨਾਂ ਨੂੰ ਕੀ ਕਹੂੰਗੇ? ਭਗਵੰਤ ਮਾਨ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਅਸੀਂ ਮੈਡਮ ਜਿਹੜੇ ਸਾਡੇ ਐਸਡੀਐਮ ਸਾਹਿਬ ਆ ਖਰੜ, ਉਹਨਾਂ ਦੀਆਂ ਵੀ ਮਿੰਨਤਾਂ ਕਰ ਲਈਆਂ। ਅੱਜ ਹਾਰ ਕੇ ਸਾਨੂੰ ਇੱਥੇ ਆਪਣਾ ADC ਮੈਡਮ ਜਿਹੜੇ ਗੀਤਿਕਾ ਸਿੰਘ ਆ, ਇਹਨਾਂ ਦੇ ਕੋਲ ਆਉਣਾ ਪਿਆ। ਸੋ ਸਾਨੂੰ ਇਹ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਹੈ, ਇੱਕ ਪਾਸੇ ਤੁਸੀਂ ਕਹਿ ਰਹੇ ਆ, ਕੀ ਕਹਿੰਦੇ ਆ, ਪੰਜਾਬ ਚੋਂ ਨਸ਼ਾ ਖਤਮ ਕਰ ਦੇਣਾ, ਪਰ ਤੁਸੀਂ ਜਿਹੜੇ ਸਾਡੇ ਛੋਟੇ ਛੋਟੇ ਬੱਚਿਆਂ ਦੀ ਤੁਸੀਂ ਕਿਉਂ ਜ਼ਿੰਦਗੀ ਖਰਾਬ ਕਰਨ ਲੱਗੇ ਹੋ? ਛੋਟੇ ਛੋਟਿਆਂ ਦਾ ਜਿਹੜਾ ਬੇਸ ਹੈ, ਉਹ ਛੋਟੇ ਬੱਚਿਆਂ ਤੋਂ ਬਣਦਾ। ਜਿਹੜਾ ਉੱਥੇ ਠੇਕਾ ਖੋਲ੍ਹਿਆ, ਉਹ ਤੁਰੰਤ ਚੁਕਾਇਆ ਜਾਵੇ, ਨਹੀਂ ਤਾਂ ਅਸੀਂ ਜਿਹੜਾ ਮਾਵੀ ਸਾਹਿਬ ਨੇ ਜਿੱਦਾਂ ਦੱਸਿਆ, ਧਾਲੀਵਾਲ ਸਾਹਿਬ ਨੇ ਜਿੱਦਾਂ ਦੱਸਿਆ, 15 ਦਿਨ ਤੋਂ ਬਾਅਦ ਫਿਰ ਅਸੀਂ ਜਿਹੜਾ ਉੱਥੇ ਧਰਨਾ ਲਾਵਾਂਗੇ। ਮੈਂ ਬੇਨਤੀ ਕਰਦਾ ਜੀ, ਕੋਈ ਵੀ ਠੇਕੇਦਾਰ ਆ, ਉਹਨਾਂ ਦੇ ਵੀ ਬੱਚੇ ਹੋਊਗੇ, ਜਿਹਦੇ ਵੀ ਜਿਹੜਾ ਠੇਕੇਦਾਰ ਆ ਸਾਡੇ ਇੱਥੇ ਖਰੜ ਹਲਕੇ ਦੇ ਵਿੱਚ, ਉਹਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਤੂੰ ਸਾਡੀਆਂ ਮਾਵਾਂ ਤੇ, ਸਾਡੀਆਂ ਭੈਣਾਂ ਤੇ, ਸਾਡੇ ਬੱਚਿਆਂ ਤੇ ਤਰਸ ਕਰ ਲੈ। ਸਾਹਮਣੇ ਹੋਰ ਕਿਤੇ ਅੱਗੇ ਲੈ ਕੇ ਜਾ ਸਕਦਾ, ਸਾਹਮਣੇ ਕਾਫੀ ਬੜਾ ਮਾਲ ਬਣਿਆ, ਉੱਥੇ ਲੈ ਕੇ ਜਾ ਸਕਦਾ, ਉੱਥੇ ਸ਼ੋਰੂਮ ਲੈ ਲਵੇ, ਪਰ ਆਬਾਦੀ ਵਿੱਚ ਨਾ ਲੈ ਕੇ ਜਾਵੇ। ਬਿਲਕੁਲ ਬਹੁਤ ਸੰਘਣੀ ਆਬਾਦੀ ਆ। ਸੋ ਇੰਨਾ ਹੀ ਬੋਲਦਾ ਹੋਇਆ ਖਿਮਾ ਦਾ ਜਾਚਕ।
ਤੁਸੀਂ ਠੇਕੇਦਾਰ ਨੂੰ ਮਿਲੇ ਜੀ ਕਿਤੇ?
ਠੇਕੇਦਾਰ ਨੂੰ ਸਾਨੂੰ ਹਲੇ ਪਤਾ ਨਹੀਂ ਵੀ ਕਿਹੜੇ ਠੇਕੇਦਾਰ ਦਾ ਜੀ, ਕਿਉਂਕਿ ਹੁਣ ਠੀਕ ਆ ਨਾ, ਅਸੀਂ ਠੇਕੇਦਾਰ ਨੂੰ ਨਹੀਂ ਮਿਲੇ ਹੈਗੇ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ, ਠੇਕੇਦਾਰ ਸਾਡੀ ਕਹਿਣਾ ਮੰਨੂਗਾ ਨਹੀਂ ਜੀ।
ਹਾਂਜੀ ਮਾਵੀ ਸਾਹਿਬ ਜੀ, ਕੀ ਕਹੋਗੇ ਜੀ?
ਦੇਖੋ, ਵਾਰਡ ਸੈਕਟਰ 4 ਦੇ ਐਮਸੀ ਵੀ ਹੈ ਮਿਹਰ ਕੌਰ। ਮੈਂ ਬੜੀ ਚਿੰਤਾ ਨਾਲ ਇਹ ਗੱਲ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅੱਜ ਇਹ ਹਾਲਾਤ ਉਹ ਹੋ ਚੁੱਕੇ ਹੈ ਕਿ ਜਿਹੜੇ ਲੋਕਾਂ ਵੱਲੋਂ ਚੁਣੇ ਗਏ ਨੁਮਾਇੰਦੇ ਆ, ਅੱਜ ਉਹ ਵੀ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ। ਕਦੇ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਜਾਂਦੇ ਆ ਤੇ ਕਦੇ ਫਿਰ ਉੱਤੇ ਜਾਂਦੇ ਨੇ। ਅੱਜ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਨਹੀਂ ਸੁਣ ਰਹੀ ਸਰਕਾਰ। ਅਫਸਰਸ਼ਾਹੀ ਇੰਨੀ ਭਾਰੂ ਹੋ ਗਈ ਹੈ ਚੁਣੇ ਹੋਏ ਨੁਮਾਇੰਦਿਆਂ ਤੇ। ਮੈਂ ਕਈ ਐਮਐਲਏ ਵੀ ਇਹ ਗੱਲ ਕਹਿੰਦੇ ਸੁਣਿਆ ਕਿ ਅਸੀਂ ਅਫਸਰਾਂ ਨਾਲ ਮੱਥਾ ਮਾਰਦੇ ਹਾਂ, ਅਫਸਰ ਸਾਡੀ ਕੋਈ ਗੱਲ ਨਹੀਂ ਸੁਣਦੇ। ਇਹ ਤੋਂ ਇੱਕ ਸਿੱਧ ਹੁੰਦਾ ਹੈ ਕਿ ਜਿਹੜੀ ਅਫਸਰਸ਼ਾਹੀ ਹੈ, ਉਹ ਸਰਕਾਰ ਦੀ ਭਾਰੂ ਹੋ ਚੁੱਕੀ ਹੈ। ਅੱਜ ਕੋਈ ਕਿਤੇ ਸੁਣਵਾਈ ਨਹੀਂ ਹੈਗੀ। ਐਸਡੀਐਮ ਸਾਹਿਬ ਕੋਲੇ ਤਿੰਨ ਵਾਰ ਘੱਟੋ ਘੱਟ ਜਾ ਕੇ ਆਏ ਆ। ਐਸਡੀਐਮ ਪੂਰੀ ਆਪਣੀ ਡਿਵੀਜ਼ਨ ਦੀ ਮਾਲਕ ਹੈ। ਉੱਥੇ ਜੇ ਕੋਈ ਵੀ ਗਲਤ ਕੰਮ ਹੁੰਦਾ ਹੈ, ਉਹਨੂੰ ਤੁਰੰਤ ਐਸਡੀਐਮ ਐਕਸ਼ਨ ਦੇ ਕੇ ਉਹਨਾਂ ਨੂੰ ਹਟਾਇਆ ਜਾਵੇ। ਇਸੇ ਤਰ੍ਹਾਂ ਜਿਹੜਾ ਇਹ ਠੇਕਾ ਖੁੱਲਿਆ ਹੈ, ਇਹ ਤੁਰੰਤ ਐਕਸ਼ਨ ਲੈ ਕੇ ਇਹਨੂੰ ਉੱਥੋਂ ਬੰਦ ਕਰਾ ਕੇ ਹੋਰ ਜਿੱਥੇ ਵੀ ਮਰਜ਼ੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਉਹਨੂੰ ਆਬਾਦੀ ਤੋਂ ਔਰ ਜਿੱਥੇ ਲੋਕ ਆਪਣੀ ਸੈਰ ਸੂਰ ਕਰਦੇ ਆ ਜਾਂ ਸਕੂਲ ਹੈ ਜਾਂ ਸ਼ਮਸ਼ਾਨ ਘਾਟ ਹੈ ਜਾਂ ਗੁਰਦੁਆਰਾ ਸਾਹਿਬ ਹੈ, ਉਹ ਤੋਂ ਦੂਰ ਲੈ ਜਾਵੇ।
Thank you ਜੀ।